ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤਰੀਕ ਆ ਸੱਤ ਅਕਤੂਬਰ। ਜਿਹੜੀ ਇਹ ਤਸਵੀਰ ਤੁਸੀਂ ਦੇਖਦੇ ਹੋ, ਇਹ ਸਵੇਰੇ ਸਾਢੇ ਛੇ ਵਜੇ ਦੀ ਹੈਗੀ। ਮੋਹਾਲੀ, ਪੰਚਕੂਲਾ, ਚੰਡੀਗੜ੍ਹ ਜਾਂ ਹੋਰ ਨੇੜਲੇ ਇਲਾਕੇ, ਇਹਨਾਂ ਦੇ ਵਿੱਚ ਕੱਲ੍ਹ ਦਿਨੇ ਬਾਰਿਸ਼ ਹੋਈ ਆ ਤੇ ਰਾਤ ਰੁਕ ਰੁਕ ਕੇ ਬਾਰਿਸ਼ ਹੁੰਦੀ ਰਹੀ ਹੈਗੀ। ਰਾਤ ਸਾਰੀ ਰਾਤ ਬਾਰਿਸ਼ ਹੋਈ ਹੈ ਇੱਥੇ, ਪਰ ਇੰਨੀ ਜ਼ਿਆਦਾ ਨਹੀਂ ਹੈਗੀ ਸੀ ਵੀ ਖੇਤਾਂ ਦੇ ਵਿੱਚ ਪਾਣੀ ਭਰ ਜੇ। ਸ਼ਹਿਰ ਦੇ ਵਿੱਚ ਤਾਂ ਲੱਗਦਾ ਸੀਗਾ ਜਿਹੜੇ ਸੜਕਾਂ ਸੀਗੀਆਂ ਉਹਨਾਂ ਤੇ ਪਾਣੀ ਥੋੜ੍ਹੇ ਨਹੀਂ ਹੋ ਜਾਂਦਾਗਾ, ਤੇ ਪਰ ਖੇਤਾਂ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੋਇਆ। ਆਹ ਦੇਖੋ ਤੁਸੀਂ, ਜਿਹੜਾ ਘੱਗਰ ਤੋਂ ਉੱਪਰਲਾ ਪਾਸਾ, ਜਿਹੜੇ ਪਾਸੇ ਉਹ ਖੇਤ ਜੇ ਬਣੇ ਹੋਏ ਆ, ਉਸ ਪਾਸੇ ਦੇਖੋ ਕੁਛ ਨਹੀਂ ਹੈਗਾ ਗਾ। ਕਿਸੇ ਵੀ ਖੇਤ ਦੇ ਵਿੱਚ ਕੋਈ ਜ਼ਿਆਦਾ ਪਾਣੀ ਨਹੀਂ ਭਰਿਆ ਹੈਗਾ, ਨਾ ਹੀ ਕੋਈ ਜਿਹੜੀ ਬਰਸਾਤੀ ਨਦੀਆਂ ਨਾਲੇ ਆ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਪਾਣੀ ਆਇਆ ਹੈਗਾ। ਹਿਮਾਚਲ ਦੇ ਵਿੱਚ ਬਾਰਿਸ਼ ਇਸੇ ਤਰ੍ਹਾਂ ਹੋਈ ਜਾਂਦੀ ਹੈਗੀ। ਅੱਜ ਹਿਮਾਚਲ ਦੇ ਵਿੱਚ ਹੁਣ ਸਵੇਰੇ ਤਕਰੀਬਨ ਸਾਢੇ ਛੇ ਸੱਤ ਵਜੇ ਤੋਂ ਲੈ ਕੇ ਅੱਜ ਦੁਪਹਿਰ ਤੱਕ, ਹੁਣ ਗਿਆਰਾਂ ਵਜੇ ਤੱਕ ਵੀ ਬਾਰਿਸ਼ ਹਿਮਾਚਲ ਦੇ ਵਿੱਚ ਹੋਈ ਜਾਂਦੀ ਹੈਗੀ। ਖਾਸ ਕਰਕੇ ਸੋਲਨ, ਸਿਰਮੌਰ, ਸ਼ਿਮਲਾ, ਲਾਹੌਲ ਸਪੀਤੀ ਇਸ ਪਾਸੇ ਸਾਰੇ ਕਿਤੇ ਹਲਕੀ ਬਾਰਿਸ਼ ਹੈਗੀ। ਜਿਹੜਾ ਕੁੱਲੂ ਮਨਾਲੀ ਵਾਲਾ ਪਾਸਾ ਹੈਗਾ ਉਸ ਪਾਸੇ ਜ਼ਿਆਦਾ ਆ, ਉਹ ਵੀ ਆਪਾਂ ਕਰਦੇ ਹਾਂ ਗੱਲਬਾਤ। ਜਿਹੜਾ ਹੈਗਾ ਨਾਹਨ ਵਾਲਾ ਪਾਸਾ, ਨਾਹਨ, ਕਾਲੇ ਅੰਬ, ਮੁਲਾਨਾ, ਇਸ ਪਾਸੇ ਰਾਤ ਬਾਰਿਸ਼ ਹੋਈ ਹੈਗੀ। ਉਹਦੇ ਕਰਕੇ ਜਿਹੜੀ ਮਾਰਕੰਡਾ ਹੈਗੀ ਉਹਦੇ ਵਿੱਚ ਵੀ ਪਾਣੀ ਪੰਜ ਸੱਤ ਹਜ਼ਾਰ ਕਿਊਸਕ ਆਊਗਾ। ਜਦੋਂ ਮੇਰੀ ਗੱਲ ਹੋਈ ਆ ਤਕਰੀਬਨ ਸੱਤ ਕੁ ਵਜੇ, ਉਦੋਂ ਬਾਰਿਸ਼ ਕਾਲੇ ਅੰਬ, ਨਾਹਨ ਉਸ ਪਾਸੇ ਹੋਈ ਜਾਂਦੀ ਸੀਗੀ। ਉਹਦਾ ਕਰਕੇ ਜਿਵੇਂ ਹੁਣ ਗਿਆਰਾਂ ਸਾਢੇ ਗਿਆਰਾਂ ਹੋ ਗਏ, ਹੁਣ ਮਾਰਕੰਡਾ ਦੇ ਵਿੱਚ ਪਾਣੀ ਤਕਰੀਬਨ ਪੰਜ ਛੇ ਹਜ਼ਾਰ ਕਿਊਸਕ, ਸੱਤ ਹਜ਼ਾਰ ਦੇ ਲਗਭਗ ਪਹੁੰਚ ਗਿਆ ਹੋਊਗਾ। ਇੰਨਾ ਕੁ ਪਾਣੀ ਉਹਦੇ ਵਿੱਚ ਅੱਜ ਆਉਣਾ ਸੀਗਾ, ਐਦੂ ਜ਼ਿਆਦਾ ਨਹੀਂ ਪਾਣੀ ਵੱਧਦਾ ਗਾ। ਇਹੀ ਹਾਲ ਘੱਗਰ ਦੇ ਵਿੱਚ ਹੈਗਾ। ਘੱਗਰ ਦੇ ਵਿੱਚ ਵੀ ਤਕਰੀਬਨ ਪੰਜ ਕੁ ਹਜ਼ਾਰ ਕਿਊਸਕ ਪਾਣੀ ਚੱਲੀ ਜਾਂਦਾ ਗਾ। ਜਿਸ ਤਰ੍ਹਾਂ ਹਿਮਾਚਲ 'ਚ ਪਿਛਲੇ ਦੋ ਦਿਨ ਤੋਂ ਬਾਰਿਸ਼ ਹੋਈ ਜਾਂਦੀ ਆ, ਉਹ ਕੋਈ ਇੰਨੀ ਜ਼ਿਆਦਾ ਨਹੀਂ ਹੋਈਗੀ ਪੰਜਾਬ ਦੇ ਵਿੱਚ ਪਹਿਲਾਂ ਵਾਂਗੂ ਪਾਣੀ ਆਵੇ, ਇਸ ਤਰ੍ਹਾਂ ਜ਼ਿਆਦਾ ਨਹੀਂ ਹੈਗੀ, ਪਾਣੀ ਤੁਰਿਆ ਨਹੀਂ ਹੈਗਾ। ਬਾਰਿਸ਼ ਜ਼ਰੂਰ ਸਾਰੀ ਹਿਮਾਚਲ ਦੇ ਵਿੱਚ ਹੋਈ ਜਾਂਦੀ ਆ। ਕੁੱਲੂ ਮਨਾਲੀ ਵਾਲੇ ਪਾਸੇ ਜ਼ਿਆਦਾ ਹੈਗੀ, ਉਸ ਪਾਸੇ ਬਰਫ਼ਬਾਰੀ ਵੀ ਨਾਲ ਨਾਲ, ਉਧਰ ਰੋਹਤਾਂਗ ਪਾਸ ਆ ਗਿਆ, ਹੋਰ ਉੱਚੀਆਂ ਥਾਵਾਂ ਆ ਗਈਆਂ ਉਸ ਪਾਸੇ, ਤਾਂ ਕਰਕੇ ਉਧਰਲੇ ਪਾਸੇ ਜਿਹੜੀ ਬਰਫ਼ਬਾਰੀ ਆ ਉਹ ਪਹਿਲਾਂ ਹੋਣ ਲੱਗ ਜਾਂਦੀ ਹੈਗੀ, ਉਹ ਹੁਣ ਹੋਣੀ ਸ਼ੁਰੂ ਹੋ ਗਈ ਉਸ ਪਾਸੇ। ਜਿਹੜੀ ਗੱਲ ਪਾਣੀ ਦੀ ਆ, ਪਾਣੀ ਇਸ ਤਰ੍ਹਾਂ ਹੀ ਹੈਗਾ ਵੀ ਜਿਵੇਂ ਬਿਆਸ ਦਰਿਆ ਚੱਲਦਾ ਉਧਰੋਂ ਉਹਦਾ ਲੈਵਲ ਵੱਧ ਜੇ, ਜਾਂ ਸਤਲੁਜ ਵੱਧ ਜੇ, ਜਾਂ ਆਪਣੇ ਘੱਗਰ ਦੇ ਵਿੱਚ ਪਾਣੀ ਜ਼ਿਆਦਾ ਆ ਜੇ, ਜਾਂ ਆਪਾਂ ਮੰਨ ਲਈਏ ਵੀ ਕਿਸੇ ਡੈਮ ਦਾ ਪਾਣੀ ਦਾ ਪੱਧਰ ਵਧਾ ਦੇ, ਇਹੋ ਜਿਹਾ ਕੁਝ ਨਹੀਂ ਹੈਗਾ। ਨੋਰਮਲ ਮਾੜਾ ਮੋਟਾ ਉੱਚਾ ਨੀਵਾਂ ਹੋ ਸਕਦਾ ਗਾ, ਪਰ ਜ਼ਿਆਦਾ ਗੱਲ ਹਿਮਾਚਲ ਵਾਲੇ ਪਾਸੋਂ ਐਡੀ ਹੈ ਨਹੀਂ ਗੀ, ਤਕਰੀਬਨ ਹਜੇ ਤੱਕ ਸੁੱਖ ਸਾਂਦ ਆ ਗਈ। ਬਾਕੀ ਜਿਹੜੇ ਹੁਣ ਆਉਣ ਵਾਲੇ ਦਿਨ ਨੇ ਹਿਮਾਚਲ ਦੇ ਵਿੱਚ, ਉਹ ਤਕਰੀਬਨ ਮੋੜੇ ਵਾਲੇ ਪਾਸੇ ਹੀ ਆ, ਘੱਟ ਜੂਗਾ। ਬਸ ਅੱਜ ਲਾਸਟ ਸੀ, ਹੋ ਸਕਦਾ ਮਾੜਾ ਮੋਟਾ ਹੋਰ ਹੋਵੇ, ਪਰ ਇਸ ਤੋਂ ਅੱਗੇ ਲੱਗਦਾ ਨਹੀਂ ਹੈਗਾ ਗਾ, ਤਕਰੀਬਨ ਇਸ ਤੋਂ ਅੱਗੇ ਠੀਕ ਰਹੂਗਾ। ਪੰਜਾਬ ਦੇ ਵਿੱਚ ਇਸ ਪਾਸੇ ਮੈਨੂੰ ਬਾਹਲਾ ਪਤਾ ਨਹੀਂ, ਹਿਮਾਚਲ ਵਾਲੇ ਪਾਸੇ ਮੈਂ ਜ਼ਿਆਦਾ ਧਿਆਨ ਦਿੰਦਾ ਗਾ, ਹਿਮਾਚਲ ਵਾਲੇ ਪਾਸਿਓਂ ਸੁੱਖ ਸਾਂਦ ਆ ਗਈ। ਬਾਕੀ ਮਿਲਦੇ ਆ ਸ਼ਾਮ ਨੂੰ, ਜੇ ਕੋਈ ਅਪਡੇਟ ਹੋਈ ਤਾਂ ਸ਼ਾਮ ਨੂੰ ਵੀਡੀਓ ਮੈਂ ਜ਼ਰੂਰ ਪਾਊਂਗਾ, ਤੇ ਨਹੀਂ ਜੇ ਨਾ ਵੀਡੀਓ ਪਾਈ ਤਾਂ ਸਮਝ ਲਓ ਵੀ ਇਸ ਪਾਸਿਓਂ ਸੁੱਖ ਸਾਂਦ ਆ ਗਈ। ਸਤਿ ਸ਼੍ਰੀ ਅਕਾਲ।